ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਗੁਰੂ ਗੋਬਿੰਦ ਸਿੰਘ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਆਪਣੇ ਚਰਨਾਂ ਨਾਲ ਪਿਆਰ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਗੰਗੂ ਨੂੰ ਕਹਿੰਦੀ, ਮਾਤਾ ਗੁਜਰੀ, ਮਾਤਾ ਗੁਜਰੀ ਗੰਗੂ ਨੂੰ ਕਹਿੰਦੀ, ਵੇ ਨਾਲੇ ਸਾਨੂੰ ਘਰ ਸੱਦਿਆ ਈ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਮਾਤਾ ਗੁਜਰੀ ਗੰਗੂ ਨੂੰ ਕਹਿੰਦੀ, ਮਾਤਾ ਗੁਜਰੀ, ਮਾਤਾ ਗੁਜਰੀ ਗੰਗੂ ਨੂੰ ਕਹਿੰਦੀ, ਵੇ ਨਾਲੇ ਸਾਨੂੰ ਘਰ ਸੱਦਿਆ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਇੱਥੇ ਚੋਰ ਕੋਈ ਨਾ ਆਇਆ ਵੇ, ਇੱਥੇ ਚੋਰ, ਇੱਥੇ ਚੋਰ ਕੋਈ ਨਾ ਆਇਆ ਵੇ, ਸ਼ੋਰ ਮਚਾ ਬੈਠਾ ਏ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਮੇਰੇ ਪੋਤਰੇ ਨੇ ਬਾਲ ਨਿਆਣੇ ਵੇ, ਮੇਰੇ ਪੋਤਰੇ, ਮੇਰੇ ਪੋਤਰੇ ਨੇ ਬਾਲ ਨਿਆਣੇ ਵੇ, ਡਾਲੀ ਨਾਲ ਫੁੱਲ ਤੋੜੀ ਨਾ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਗੁਰੂ ਘਰ ਦਾ ਰਸੋਈਆ ਰਹਿ ਕੇ ਵੇ, ਗੁਰੂ ਘਰ ਦਾ, ਗੁਰੂ ਘਰ ਦਾ ਰਸੋਈਆ ਰਹਿ ਕੇ ਵੇ, ਨਮਕ ਹਰਾਮੀ ਬਣਿਆ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਕਿੱਥੋਂ ਸਿੱਖੀਆਂ ਨੇ ਪੁੱਠੀਆਂ ਕਾਰਾਂ ਵੇ, ਕਿੱਥੋਂ ਸਿੱਖੀਆਂ ਈ, ਕਿੱਥੋਂ ਸਿੱਖੀਆਂ ਈ ਪੁੱਠੀਆਂ ਕਾਰਾਂ ਵੇ, ਪੰਡਤਾਂ ਦੇ ਘਰ ਜੰਮ ਕੇ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਤੈਨੂੰ ਚੰਗਾ ਨੀ ਕਿਸੇ ਨੇ ਕਹਿਣਾ ਵੇ, ਤੈਨੂੰ ਚੰਗਾ ਨਹੀਂ, ਤੈਨੂੰ ਚੰਗਾ ਨੀ ਕਿਸੇ ਨੇ ਕਹਿਣਾ ਵੇ, ਘਰ ਘਰ ਹੋਊ ਚਰਚਾ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਮਾਤਾ ਗੁਜਰੀ ਗੰਗੂ ਨੂੰ ਕਹਿੰਦੀ, ਮਾਤਾ ਗੁਜਰੀ, ਮਾਤਾ ਗੁਜਰੀ ਗੰਗੂ ਨੂੰ ਕਹਿੰਦੀ ਵੇ, ਨਾਲੇ ਸਾਨੂੰ ਘਰ ਸੱਦਿਆ ਈ ਗੰਗਿਆ, ਗੰਗਿਆ ਵੇ ਪਾਪ ਕਮਾਉਣੋਂ ਨਾ ਤੂੰ ਸੰਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।